ਤੇ ਸਾਡੇ ਅੰਦਰ ਇਹ ਸਮਝ ਕਿਉਂ ਨਹੀਂ ਆ ਪਾ ਰਹੀ ਕਿ ਅਸੀਂ ਬਾਡੀ ਤੇ ਕੀ ਲਗਾਉਣਾ ਹੈ ਤੇ ਕੀ ਨਹੀਂ ਲਗਾਉਣਾ, ਅਸੀਂ ਬਾਡੀ ਦੇ ਅੰਦਰ ਕੀ ਭੇਜਣਾ ਤੇ ਕੀ ਨਹੀਂ ਭੇਜਣਾ? ਇਹ ਤਾਂ ਬੇਸਿਕ ਸੀ ਨਾ। ਹਾਲਾਂਕਿ ਪਹਿਲਾਂ ਸੀ ਇਹ, ਜਦੋਂ ਪੜ੍ਹਾਈ ਦਾ ਲੈਵਲ ਇੰਨਾ ਉੱਚਾ ਨਹੀਂ ਰੱਖਿਆ ਸੀ, ਉਦੋਂ ਸੀ ਅਵੇਅਰਨੈਸ ਇਹਦੇ ਪ੍ਰਤੀ ਕਿ ਅਸੀਂ ਬਾਡੀ ਤੇ ਕੀ ਲਾਉਣਾ, ਕੀ ਨਹੀਂ ਲਗਾਉਣਾ। ਅੱਜ ਕਿਉਂ ਨਹੀਂ ਹੈ? 12,000 ਕੈਮੀਕਲ ਉਹ ਅਸੀਂ ਇੱਕ R&D ਦੇ ਮੁਤਾਬਕ ਸਾਨੂੰ ਪਤਾ ਲੱਗਾ। ਨੋ ਡਾਊਟ, ਅਸੀਂ ਕਿਹੜਾ ਅਮਰੀਕਾ ਜਾਂ ਯੂਕੇ
ਨਹੀਂ, ਇਹ ਜਿਹੜੇ ਤੁਸੀਂ 12,000 ਕੈਮੀਕਲ ਕਹਿ ਰਹੇ ਹੋ, ਇਹ ਇੱਕ ਮੇਕਅਪ ਦੀ ਟਿਊਬ 'ਚ ਨੇ ਜਾਂ ਓਵਰਆਲ ਮੇਕਅਪ ਦੇ ਵਿੱਚ ਨੇ?
ਓਵਰਆਲ ਅਲੱਗ-ਅਲੱਗ ਜਗ੍ਹਾ ਦੇ ਉੱਤੇ ਐਡ ਕੀਤੇ ਗਏ ਨੇ। ਠੀਕ ਹੈ, ਤਾਂ ਮਤਲਬ 12,000 ਕੈਮੀਕਲ ਉਹ ਐਡ ਕੀਤੇ ਗਏ ਨੇ। ਕੁਝ ਜਿਵੇਂ ਬਲਸ਼ਰ 'ਚ ਪਾ ਦਿੱਤੇ ਗਏ, ਫੇਸ਼ੀਅਲ ਕਿਟ 'ਚ ਪਾ ਦਿੱਤੇ ਗਏ, ਆਈਲਾਈਨਰ 'ਚ ਪਾ ਦਿੱਤੇ ਗਏ, ਡਾਈ 'ਚ ਪਾ ਦਿੱਤੇ ਗਏ, ਆਪਣੀ ਜਿਹੜੀ ਵੈਕਸ ਕਰਨ ਵਾਲੀਆਂ ਟਿਊਬਸ ਪਾ ਦਿੱਤੇ ਗਏ, ਹੋਰ ਜਿੰਨੇ ਵੀ ਕਾਸਮੈਟਿਕ ਜਿੰਨੀਆਂ ਵੀ ਆਈਟਮਸ ਆਉਂਦੀਆਂ ਨੇ।
ਹੁਣ ਬੀਬੀਆਂ ਨੇ ਕਹਿਣਾ ਵੀ ਹੁਣ ਅਸੀਂ ਵੈਕਸ
ਲਿਪਸਟਿਕ ਦੇ ਵਿੱਚ ਪਾ ਦਿੱਤੇ ਗਏ।
ਬੀਬੀਆਂ ਨੇ ਤਾਂ ਹੁਣ ਇਹ ਵੀ ਕਹਿਣਾ, ਕਹਿੰਦੇ ਵੀ ਹੁਣ ਅਸੀਂ ਲਿਪਸਟਿਕ ਵੀ ਨਾ ਲਾਈਏ।
ਮੈਂ ਐਗਰੀ ਉਹਨਾਂ ਦੇ ਨਾਲ, ਲੇਕਿਨ ਮੈਂ ਚੀਜ਼ ਇਸ ਕਰਕੇ ਨਹੀਂ ਦੱਸ ਰਿਹਾ ਕਿ ਮੈਂ ਕਾਸਮੈਟਿਕ ਦੇ ਅਗੇਂਸਟ ਹਾਂ, ਲੇਕਿਨ ਸਵਾਲ ਇਹ ਖੜਾ ਹੈਗਾ ਕਿ ਕੈਮੀਕਲ ਹੀ ਕਿਉਂ? ਚੀਜ਼ ਡਿਮਾਂਡ ਤੇ ਖੜੀ ਹੈ। ਠੀਕ ਹੈ, ਜਦੋਂ ਅਸੀਂ ਇਹਦੇ ਤੇ ਸੋਚਣਾ ਸ਼ੁਰੂ ਕਰ ਦਾਂਗੇ ਤਾਂ ਸੋਲੂਸ਼ਨ ਵੀ ਆ ਜਾਏਗਾ। ਇਹ ਨਹੀਂ ਹੈਗਾ ਕਿ ਲਿਪਸਟਿਕ ਕੈਮੀਕਲ ਤੋਂ, ਲੈਡ ਤੋਂ ਬਿਨਾਂ ਬਣ ਨਹੀਂ ਸਕਦੀ।
ਨਹੀਂ, ਇਹ 'ਚ ਲੈਡ ਪਿਆ ਹੁੰਦਾ?
ਯੈਸ, ਇਹ 'ਚ ਲਿਪਸਟਿਕ ਦੇ ਅੰਦਰ ਜੋ ਰਿਸਰਚ 'ਚ ਪਾਇਆ ਗਿਆ ਕਿ ਇਹਦੇ 'ਚ ਲੈਡ ਦੀ ਮਾਤਰਾ ਹੁੰਦੀ ਹੈ।
ਕੁਝ ਨਾ ਲੇਡੀਜ਼ ਇਹ ਕਹਿੰਦੀਆਂ ਨੇ, ਕਹਿੰਦੀਆਂ ਸਾਡੀ ਲਿਪਸਟਿਕ ਤਾਂ ਅਸੀਂ 600 ਰੁਪਏ ਦੀ ਲਈ ਹੈ, ਉਹ 'ਚ ਨੈਚੁਰਲ ਇੰਗਰੀਡੀਐਂਟਸ ਹੁੰਦੇ ਨੇ ਤੇ ਇਹਦੇ ਨਾਲ ਤਾਂ ਸਾਨੂੰ ਕੋਈ ਸਾਈਡ ਇਫੈਕਟ ਹੀ ਨਹੀਂ ਹੁੰਦਾ।
ਨਹੀਂ, ਦੇਖੋ, ਇਹ ਚੀਜ਼ ਦਾ ਸਭ ਤੋਂ ਪਹਿਲਾਂ ਤਾਂ ਉਹਦੇ ਇੰਗਰੀਡੀਐਂਟਸ ਪੜ੍ਹਨੇ ਸਿੱਖੀਏ ਅਸੀਂ। ਸਾਨੂੰ ਇੰਗਰੀਡੀਐਂਟਸ ਪੜ੍ਹਨੇ ਨਹੀਂ ਆ ਰਹੇ। ਮੈਨੂੰ ਨਹੀਂ ਲੱਗਦਾ ਕਿ ਕਿੰਨਿਆਂ ਦੀ ਆਦਤ ਹੋਏਗੀ ਕਿ ਜਦੋਂ ਅਸੀਂ ਕਾਸਮੈਟਿਕ ਖਰੀਦਦੇ ਪਹਿਲੇ ਇੰਗਰੀਡੀਐਂਟਸ। ਹੁਣ ਇੰਗਰੀਡੀਐਂਟਸ ਮੈਂ ਤੁਹਾਨੂੰ ਦੱਸਦਾ ਚੀਜ਼ ਕੀ ਹੁੰਦੀ ਆ। ਜਦੋਂ ਲੇਬਲ ਬਣਾਇਆ ਜਾਂਦਾ ਨਾ ਤਾਂ ਉਹਦੇ ਅੰਦਰ ਜਿਹੜੀ ਮੰਨ ਲਓ ਉਹਨਾਂ ਨੇ ਕਿਹਾ ਜੀ ਇਹਦਾ ਬੇਸ ਹੈਗਾ ਕੋਕੋਨਟ, ਜਾਂ ਇਹਦਾ ਬੇਸ ਹੈਗਾ ਐਲੋਵੀਰਾ, ਜਾਂ ਉਹਨਾਂ ਨੇ ਕਹਿਤਾ ਜੀ ਇਹਦਾ ਬੇਸ ਹੈਗਾ ਬਲੂਬੇਰੀ। ਠੀਕ ਹੈ, ਕੁਝ ਇਸ ਤਰ੍ਹਾਂ ਦੇ ਫਰੂਟਸ ਦਿਖਾ ਦਿੱਤੇ ਗਏ ਆ। ਹੁਣ ਉਹ ਫਰੂਟਸ ਉਹਦੇ ਡੱਬੇ ਦੇ ਬਾਹਰ ਔਰ ਲੇਬਲ ਦੇ ਬਾਹਰ ਬਹੁਤ ਵੱਡਾ ਕਰਕੇ ਲੱਗਾ ਹੋਊਗਾ। ਉਹ ਅਟਰੈਕਟ ਕਰਦਾ ਸਾਨੂੰ ਜੀ ਇਹ ਤਾਂ ਨੈਚੁਰਲ ਲੱਗਦਾ ਹੈ, ਕਿਉਂਕਿ ਲੇਬਲ ਉਹਦਾ ਨੈਚੁਰਲ ਲੁੱਕ ਵਾਲਾ। ਬਟ ਜਦੋਂ ਤੁਸੀਂ ਇੰਗਰੀਡੀਐਂਟਸ 'ਚ ਪੜ੍ਹੋਗੇ ਤਾਂ ਲਿਖਿਆ ਹੋਊਗਾ 1% ਪਾਇਆ ਗਿਆ ਹੈ। ਅਰੇ ਬਾਈ, ਜੇ ਇਹ 1% ਹੈ ਜਿਹਨੂੰ ਇੰਨਾ ਵੱਡਾ ਬਾਹਰ ਲਾਇਆ ਤੁਸੀਂ, ਠੀਕ ਹੈ, ਤੇ ਬਾਕੀ 99% ਕੀ ਹੈ? ਉਹ ਸਵਾਲ ਖੜਾ ਹੈ। ਸਾਡੇ ਕੋਲ ਜਵਾਬ ਹੋਣਾ ਚਾਹੀਦਾ ਕਿ ਜੇ ਸਾਡੀਆਂ ਬੱਚੀਆਂ, ਮਾਤਾਵਾਂ, ਭੈਣਾਂ ਨੂੰ ਬ੍ਰੈਸਟ ਕੈਂਸਰ ਹੋ ਰਿਹਾ, ਕਿੱਥੋਂ ਆ ਰਿਹਾ? ਉਸੇ ਚੀਜ਼ ਦੀ R&D ਕਰਦੇ ਕਰਦੇ ਅਸੀਂ ਕਾਸਮੈਟਿਕ ਤੇ ਪਹੁੰਚੇ। ਪੈਰਾਬਿਨ ਇੱਕ ਇਸ ਤਰ੍ਹਾਂ ਦਾ ਕੈਮੀਕਲ ਹੈ, ਇੱਕ ਇਸ ਤਰ੍ਹਾਂ ਦਾ ਕਾਸਮੈਟਿਕ ਯੂਜ਼ ਹੋਣ ਵਾਲਾ ਇੰਗਰੀਡੀਐਂਟਸ 'ਚ ਔਰ ਪ੍ਰੀਜ਼ਰਵੇਟਿਵ 'ਚ ਇਹਨੂੰ ਐਡ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦਾ ਭਿਆਨਕ ਕੈਮੀਕਲ ਹੈ ਜਿਹੜਾ ਬ੍ਰੈਸਟ ਕੈਂਸਰ ਨੂੰ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਸਪੀਡ, ਰੈਪਿਡਲੀ ਹੈਲਪ ਕਰਦਾ ਕੈਂਸਰ ਦੀ। ਤਾਂ ਬ੍ਰੈਸਟ ਕੈਂਸਰ ਇਹਦੇ ਨਾਲ ਬਹੁਤ ਤੇਜ਼ੀ ਨਾਲ ਵੱਧਦਾ ਹੈਗਾ।
ਤੇ ਇਹ ਮੇਕਅਪ ਦੇ ਵਿੱਚ ਮੋਸਟਲੀ
ਕਾਮਨ, ਹਰ ਕਾਸਮੈਟਿਕ ਚ ਪੈਰਾਬਿਨ ਐਡ ਹੁੰਦਾ, ਹਰ ਡਾਈ ਚ ਹੁੰਦਾ। ਠੀਕ ਹੈ, ਤਾਂ ਇਸ ਕਰਕੇ ਅਵੇਅਰ ਇਹੀ ਚੀਜ਼ ਕਹਿ ਰਹੇ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਕਾਸਮੈਟਿਕ, ਬਟ ਅਸੀਂ ਕਹਿ ਰਹੇ ਹਾਂ ਕਿ ਅਗਰ ਇੰਨਾ ਹੀ ਭਿਆਨਕ ਕੈਮੀਕਲ ਪਾ ਕੇ ਸਾਨੂੰ ਸਰਵ ਕੀਤਾ ਜਾ ਰਿਹਾ ਹੈ ਤੇ ਅਸੀਂ ਕਿਉਂ ਕਰ ਰਹੇ ਹਾਂ? ਸਾਡਾ ਫਰਜ਼ ਹੈ ਇੱਕ ਨੈਚੁਰਲ ਸਾਇੰਸ ਦੇ ਐਕਸਪਰਟ ਹੋਣ ਦੇ ਨਾਤੇ ਤੁਹਾਡੇ ਤੱਕ ਇਹ ਰੈਫਰੈਂਸ ਇੰਟਰੋਡਿਊਸ ਕਰਵਾਉਣਾ। ਅੱਗੇ ਡਿਸੀਜਨ ਲੈਣਾ ਉਹ ਤੁਸੀਂ ਲੈਣਾ।